ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਾਗਤ ਕਰਦੀ ਹਾਂ ਚੜ੍ਹਦੀ ਸਵੇਰ ਨਾਲ ਤੁਹਾਡਾ। ਲਓ ਜੀ, ਸਵੇਰ ਦੇ ਅੱਜ 7 ਵੱਜ ਚੁੱਕੇ ਨੇਗੇ। ਮੀਂਹ ਪਈ ਜਾਂਦਾ ਬਾਹਰ ਬਹੁਤ ਜ਼ਿਆਦਾ। ਕਹਿੰਦੇ ਤਾਂ ਉਹ ਗੱਲ ਹੋ ਗਈ, ਜਾਂ ਤਾਂ ਕਮਲੀ ਨਹਾਉਂਦੀ ਨਹੀਂ ਸੀ ਜਾਂ ਪਿੰਡਾ ਚੜੂਗੀ, ਜਾਂ ਤਾਂ ਰੱਬ ਨੇ ਸਾਰੇ ਜੇਠ ਦਾ ਮਹੀਨਾ ਇੱਕ ਕਣੀ ਨਹੀਂ ਸਿੱਟੀ। ਹੁਣ ਹਾੜ ਦੇ ਮਹੀਨੇ 'ਚ ਰੋਜ਼ ਦੀ ਰੋਜ਼ ਮੀਂਹ ਪੈਂਦਾ ਈ। 5 ਦਿਨ ਹੋ ਗਏ, ਕੱਲ੍ਹ ਨਹੀਂ ਪਿਆ ਤੀ, ਅੱਜ ਫੇਰ ਸੁਬਾਹ ਦਾ ਪਈ ਜਾਂਦਾ ਈ। ਚਲੋ ਜੀ, ਆਪਾਂ ਨੇ ਧਾਰਾਂ ਚੋਤੀਆਂ ਔਰ ਆਪਾਂ ਨੇ ਸਾਰੇ ਕੰਮ ਕਰ ਲਏ। ਆਪਾਂ ਕੱਪੜੇ ਕੱਢਦੇ ਹਾਂ ਮਸ਼ੀਨ ਚੋਂ। ਚਲੋ ਜੀ, ਆਪਾਂ ਪੀ ਜਾਂਦੇ ਹਾਂ ਚਾਹ। ਆਹ ਦੇਖੋ ਜੀ, ਆਪਾਂ ਚਾਹ ਪੀ ਕੇ ਫਿਰ ਆਪਾਂ ਧੋਵਾਂਗੇ, ਕੱਢਾਂਗੇ ਮਸ਼ੀਨ ਚੋਂ ਕੱਪੜੇ। ਬਾਹਰ ਆਪਣਾ ਕੰਮ ਕੋਈ ਨਹੀਂ ਹੁੰਦਾ ਝਾੜੂ ਵਾਲਾ, ਨਾ ਪੱਕਾ ਕੱਚਾ ਵਿਹੜਾ ਸੁੰਬਰਿਆ ਜਾਂਦਾ ਗਾ। ਚਲੋ ਜਿਹੜਾ ਆਪਣੇ ਅੰਦਰਲੇ ਕੰਮ ਨੇ, ਅੰਦਰਲੇ ਆਪਾਂ ਕੰਮ ਨਿਬੇੜ ਦਈਏ, ਫਿਰ ਆਪਾਂ ਦੇਖਦੇ ਹਾਂ ਬਾਹਰ ਕੀ ਬਣਦਾ ਗਾ। ਠੀਕ ਹੈ। ਚਲੋ ਜੀ, ਆਪਣੇ ਕੱਪੜੇ ਧੋਤੇ ਗਏ, ਆਪਾਂ ਕੱਢ ਦਈਏ ਮਸ਼ੀਨ ਚੋਂ। ਆਹ ਦੇਖੋ ਲੈ ਮਸ਼ੀਨ ਦੀ ਹਾਲਤ, ਗੁੱਛਾ ਬਣ ਜਾਂਦਾ ਇਸ ਰੋਟ। ਮੈਨੂੰ ਤਾਂ ਕੱਪੜੇ ਮਸ਼ੀਨ 'ਚ ਧੋਣੇ ਤਾਂ ਬਹੁਤ ਔਖੇ ਲੱਗਦੇ। ਮੈਂ ਹੱਥੀਂ ਧੋ ਕੇ ਵੱਧ ਰਾਜੀ ਹਾਂ। ਗੱਲ ਕਰੋ, ਅੱਜ ਮੀਂਹ ਪੈਂਦਾ ਸੀ, ਬਾਹਰੇ ਧੋਤੇ ਨਹੀਂ ਸੀ ਜਾਂਦੇ, ਇਹ ਆਪਾਂ ਨੇ ਅੰਦਰ ਹੀ ਧੋਤੇ। ਪਹਿਲਾਂ ਪਾਓ ਫਿਰ ਕੱਢੋ, ਸੌ ਪੰਗੇ ਕਰਨੇ ਪੈਂਦੇ ਨੇ ਜੀ। ਹੱਥੀਂ ਧੋ ਕੇ ਬਸ ਮਸ਼ੀਨ 'ਚ ਸੁਕਾ ਕੇ ਆਪਾਂ ਪਾ ਦੇਣੇ ਨੇ। ਜਮੀ ਇਕੱਠੇ ਹੋ ਜਾਂਦੇ ਨੇ, ਇੱਕ ਦੂਜੇ 'ਚ ਫਸ ਕੇ ਉਲਝ ਕੇ। ਮੀਂਹ ਪਾ ਦਿੰਦਾ ਰੱਬ, ਗਰਮੈਸ਼ ਕਰ ਦਿੰਦਾ।
ਲਾਈਟ।
ਇਹ ਕੱਪੜੇ ਆਪਾਂ ਲਾ ਕੇ ਸੁੱਕਣੇ ਸਟੈਂਡ ਦੇ ਅੰਦਰ ਪਾ ਦਿੰਦੇ ਹਾਂ ਤੇ ਬਾਹਰ ਖੋਲ ਦਿੰਦੇ ਹਾਂ। ਬਾਹਰੇ ਕੱਪੜੇ ਨਹੀਂ ਪਾਉਂਦੇ, ਬਾਹਰੇ ਮੀਂਹ ਆ ਜੇ, ਇੱਥੇ ਸੁੱਕ ਜਾਣਗੇ ਅੰਦਰ ਆਪਣੇ। ਕੱਪੜੇ ਆਪਾਂ ਨੇ ਧੋ ਤੇ। ਕੱਪੜੇ ਧੋਤੇ ਗਏ, ਦੂਸਰੇ ਕੰਮ ਬਣ ਗਿਆ। ਹੁਣ ਆਪਾਂ ਬਣਾ ਲਈਏ ਰੋਟੀ ਜਾ ਕੇ ਬਾਹਰੇ।
ਚਲੋ ਜੀ, ਆਪਾਂ ਬਣਾਉਣ ਲੱਗ ਰਹੇ ਹਾਂ ਪਕੌੜੇ।
ਗਰਮ ਗਰਮ ਖਾਓ ਜੀ।
ਬਣਾਓ ਤੇ ਖਾਓ। ਅੱਜ ਆਪਾਂ ਬਣੇ ਬਣਾਏ ਖਾਵਾਂਗੇ, ਅੱਜ ਆਪਾਂ ਬਣਾਉਂਦੇ ਨਹੀਂ। ਅੱਜ ਆਹ ਭੈਣ ਬਣਾ ਰਹੀ ਆ, ਅਮਰਜੀਤ। ਹਾਂਜੀ। ਆਹ ਦੇਖੋ, ਆਪਾਂ ਬਣਾਈ ਜਾਂਦੇ ਹਾਂ ਪਕੌੜੇ। ਮੀਂਹ ਆਉਣ ਨੂੰ ਤਿਆਰ ਹੋ ਰਿਹਾ ਹੈਗਾ। ਹਜੇ ਆਪਾਂ ਸਵੇਰ ਦੇ ਬਹੁਤ ਸਾਰੇ ਕੰਮ ਕੀਤੇ, ਹੁਣ ਆਪਾਂ ਬਣਾਉਣੇ ਆ ਪਕੌੜੇ, ਨਾਲੇ ਆਪਾਂ ਬਣਾਈਏ ਚਾਹ ਜੀ। ਦੁਪਹਿਰ ਦੀ ਚਾਹ ਨਾਲ ਚਾਹ ਤੇ ਪਕੌੜੇ। ਬਈ ਗਰਮੀ ਬਹੁਤ, ਅੱਜ ਬਹੁਤ ਗਰਮੀ ਹੋ ਰਹੀ ਹੈਗੀ। ਦੁਪਹਿਰ ਦੇ 2 ਵੱਜ ਚੁੱਕੇ ਨੇਗੇ ਤੇ ਚਾਹ ਬਣਾ ਲਈ, ਪਕੌੜੇ ਆਪਣੇ ਬਣੀ ਜਾਂਦੇ ਨੇ। ਆਹ ਦੇਖੋ, ਪਕੌੜੇ ਬਣ ਕੇ ਆਪਣੇ ਤਿਆਰ ਹੋਈ ਜਾਂਦੇ ਨੇਗੇ। ਹੁਣ ਆਪਾਂ ਚਾਹ ਪੀਣ ਤੋਂ ਬਾਅਦ ਆਪਾਂ ਨੇ ਬਹੁਤ ਸਾਰੇ ਕੰਮ ਕਰਨੇ ਨੇ ਜੀ। ਆਪਾਂ ਮੱਝਾਂ ਨੂੰ ਕੱਖ ਪਾਉਣੇ ਨੇਗੇ। ਫਿਰ ਆਪਾਂ ਹਜੇ ਸਲਵਾਰਾਂ ਸਟਿਚਿੰਗ ਕਰਨੇ ਨੇ, ਇੱਕ ਤਾਂ ਕਰਤੀ, ਇੱਕ ਹੋਰ ਕਰਨੀ। ਬਹੁਤ ਸਾਰੇ ਕੰਮ ਹੋਏ ਪਏ ਨੇ। ਅੱਜ ਬਹੁਤ ਬਿਜ਼ੀ ਚੱਲ ਰਹੇ ਸੀ, ਤਾਂ ਹੀ ਤੁਹਾਨੂੰ ਸਟਾਰਟਿੰਗ ਤੋਂ ਆਪਾਂ ਨੇ ਉਹ ਨਹੀਂ ਹੋਇਆ ਹੈਗਾ, ਦਿਖਾਇਆ ਨਹੀਂਗਾ। ਨਹੀਂ ਆਪਾਂ ਸਾਰੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ। ਚਲੋ ਜੀ, ਆਪਾਂ ਪਕੌੜੇ, ਆਪਾਂ ਦੋ ਕੁ ਆਲੂ ਆਪਣੇ ਘੱਟ ਗਏ ਸੀ, ਆਪਾਂ ਦੋ ਕੁ ਆਲੂ ਹੋਰ ਛਿੱਲ ਕੇ ਪਾਉਣੇ ਨਾਲ ਦੀ ਨਾਲ। ਇਹ ਆਪਣਾ ਇੰਨਾ ਸਾਰਾ ਬੇਸਣ ਕਰ ਲਾਂਗੇ, ਪਤਲਾ ਜਿਹਾ, ਉਹਦੇ ਵਿੱਚ ਉਹ ਕਰ ਲਾਂਗੇ। ਦੋ ਕੁ ਆਲੂ ਆਪਾਂ ਹੋਰ ਚੀਰ ਦਿੰਦੇ ਹਾਂ। ਨਾਲ ਦੀ ਨਾਲ ਆਪਣੇ ਬਣੀ ਜਾਂਦੇ ਨੇ, ਨਾਲ ਦੀ ਨਾਲ ਇੱਧਰੋਂ ਆਪਾਂ ਆਲੂ ਚੀਰ ਕੇ ਧੋ ਕੇ ਆਪਾਂ ਇੱਧਰ ਕੱਟ ਦਾਂਗੇ ਬਰੀਕ ਬਰੀਕ। ਇਸ ਵਾਰ ਨਾ ਆਲੂ ਖਰਾਬ ਬਾਹਲੇ ਨਿਕਲਦੇ ਨੇ, ਪਤਾ ਨਹੀਂ ਗਰਮੀ ਕਰਕੇ।
ਗਰਮੀ ਹੈ।
ਹੋਰ ਗਰਮੀ ਬਾਹਲੀ ਆ। ਇੱਕ ਪਿਆਜ਼ ਪਾ ਦਾਂ ਆਪਣੇ?
ਪਾ ਦੇ।
ਪਿਆਜ਼ ਤਾਂ ਇੱਕੋ ਹੀ ਪਾਵਾਂਗੇ, 50 ਰੁਪਏ ਕਿਲੋ।
ਮਹਿੰਗੇ ਨੇ, ਕੇਲੇ ਕੱਟ ਕੇ ਪਾ ਲਓ।
ਹੋਰ ਕੇਲੇ ਵੀ ਸਸਤੇ ਨੇ, ਕੇਲੇ ਤਾਂ ਸਸਤੇ ਨੇ ਨਾ।
ਕੇਲੇ ਤਾਂ ਸਸਤੇ ਨੇ, ਗੰਢੇ ਮਹਿੰਗੇ ਨੇ।
ਹੋਰ ਇਸ ਵਾਰ ਤਾਂ ਬਾਹਲੀ ਚੀਜ਼ ਮਹਿੰਗੀ ਹੋ ਰਹੀ ਹੈ। ਗਰਮੀ ਕਰਕੇ ਆਲੂ ਖਰਾਬ ਹੀ ਬਾਹਲੇ ਹੋਈ ਜਾਂਦੇ ਨੇਗੇ। ਉਧਰ ਗਰਮੀ ਦਾ ਜ਼ੋਰ,
ਉਧਰ ਪਕੌੜੇ ਖਾਣ ਵਾਲਿਆਂ ਦਾ ਜ਼ੋਰ।
ਉਧਰ ਪਕੌੜੇ ਖਾਣ ਵਾਲੇ ਕਹਿੰਦੇ ਪਕੌੜੇ ਬਣਾਓ ਲੈ। ਬਣੇ ਬਣਾਏ ਤਾਂ ਖਾਣੇ ਸੌਖੇ ਨੇ, ਗੱਲ ਕਰ ਬਣਾ ਕੇ ਖਾਣੇ ਔਖੇ ਨੇ। ਆਹ ਦੇਖ ਲੈ, ਐਂ ਖਰਾਬ ਨਿਕਲਦੇ ਨੇ ਆਲੂ ਵੀ।
ਗਰਮ ਗਰਮ ਖਾਓ ਜੀ ਫਿਰ ਪਕੌੜੇ।
ਸਿਆਲ ਚ ਬੜਾ ਵਧੀਆ ਬਣਦਾ ਗਾ ਕੰਮ ਸਰ ਜਾਂਦਾ ਉਹ ਕਰਕੇ। ਲਓ ਜੀ, ਪਕੌੜੇ ਆਪਣੇ ਬਣ ਕੇ ਤਿਆਰ ਨੇ। ਆਪਾਂ ਪੀਂਦੇ ਹਾਂ ਚਾਹ, ਗਰਮੀ ਬਹੁਤ ਜ਼ਿਆਦਾ ਆ। ਲਓ ਜੀ, ਆਪਾਂ ਗਰਮ ਗਰਮ ਪਕੌੜੇ, ਇੱਧਰ ਆਪਾਂ ਚਾਹ ਬਣਾ ਲਈ। ਚਲੋ ਜੀ, ਅੱਜ ਵਾਲੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ। ਸਤਿ ਸ਼੍ਰੀ ਅਕਾਲ।